ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਪਹੁੰਚਿਆ ਹਵੇਲੀ, ਕਹਿੰਦਾ ਇੱਕ ਵਾਰ ਮਿਲਣਾ ਸਿੱਧੂ ਪਰਿਵਾਰ ਨੂੰ। ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ। ਇਹ ਬਾਈ ਚੱਲ ਫਿਰ ਨਹੀਂ ਸਕਦਾ, ਪਰ ਜੋ ਇਸ ਦੀ ਕਹਾਣੀ ਆ ਸੁਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਈ ਦਾ ਕਹਿਣਾ ਕਿ ਐਕਸੀਡੈਂਟ ਹੋ ਗਿਆ ਸੀ, ਕੋਈ ਰੁਜ਼ਗਾਰ ਨਹੀਂ ਮਿਲਿਆ ਤਾਂ ਸਿੱਧੂ ਮੂਸੇਵਾਲੇ ਦੀਆਂ ਟੀ-ਸ਼ਰਟਾਂ ਵੇਚਣੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਨੂੰ ਵੇਚ ਕੇ ਬਾਈ ਨੇ ਗੱਡੀ ਕਰਵਾ ਕੇ ਇੱਥੇ ਸਪੈਸ਼ਲ ਮੂਸੇ ਆਇਆ ਪਰਿਵਾਰ ਨੂੰ ਮਿਲਣ। ਇਹ ਪਿਆਰ ਹੈ ਸਿੱਧੂ ਮੂਸੇਵਾਲੇ ਦਾ। ਤੇ ਸਿੱਧੂ ਜਿੱਥੇ ਜਿਉਂਦੇ ਜੀ ਰੁਜ਼ਗਾਰ ਦਿੰਦਾ ਸੀ ਬਹੁਤ ਸਾਰੇ ਲੋਕਾਂ ਨੂੰ, ਉੱਥੇ ਹੀ ਜਾਣ ਪਿੱਛੋਂ ਵੀ ਕਈਆਂ ਨੂੰ ਰੁਜ਼ਗਾਰ ਦੇ ਗਿਆ। ਤੇ ਬਾਈ ਇਹ ਸਪੈਸ਼ਲ ਮੂਸੇ ਆਇਆਗਾ, ਚੱਲ ਫਿਰ ਨਹੀਂ ਸਕਦਾ ਪਰ ਗੱਡੀ ਬੁੱਕ ਕਰਵਾ ਕੇ ਲੈ ਕੇ ਆਇਆ। ਇਸ ਦਾ ਕਹਿਣਾ ਸੀ ਕਿ ਗ- ਤਸਵੀਰਾਂ ਤੇ ਟੀ-ਸ਼ਰਟਾਂ ਵੇਚ-ਵੇਚ ਕੇ ਇਸਨੇ ਕਿਰਾਇਆ ਜੋੜਿਆ ਤੇ ਉਸ ਤੋਂ ਬਾਅਦ ਇਹ ਹਵੇਲੀ ਆਇਆਗਾ, ਪਿੰਡ ਮੂਸੇ ਆਇਆ ਪਰਿਵਾਰ ਨੂੰ ਮਿਲਣ ਦੇ ਲਈ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਦੋਸਤੋ। ਇਸ ਬਾਈ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਕਮੈਂਟਾਂ 'ਚ ਹੈਸ਼ਟੈਗ ਜਸਟਿਸ ਫॉर ਸਿੱਧੂ ਮੂਸੇਵਾਲਾ ਜਰੂਰ ਲਿਖ ਦਿਓ। ਇਹ ਪਿਆਰ ਹੈ ਸਿੱਧੂ ਮੂਸੇਵਾਲੇ ਦਾ ਤੇ ਰੁਤਬਾ ਅਣਖਾਂ ਜਿਵੇਂ ਸਿੱਧੂ ਮੂਸੇਵਾਲਾ ਜਿਉ ਕੇ ਗਿਆ ਉਵੇਂ ਹੀ ਆਪਣੇ ਫੈਨਸ ਨੂੰ ਸਿਖਾ ਗਿਆ। ਇਹ ਬਾਈ ਟੀ-ਸ਼ਰਟਾਂ ਵੇਚ ਕੇ ਗੁਜ਼ਾਰਾ ਕਰਦਾ ਸਿੱਧੂ ਮੂਸੇਵਾਲੇ ਦੀਆਂ ਤੇ ਇਸ ਦਾ ਕਹਿਣਾ ਸੀ ਕਿ ਸਿੱਧੂ ਨੇ ਬਾਈ ਸਾਨੂੰ ਰੁਜ਼ਗਾਰ ਦਿੱਤਾ ਹੈ, ਸਾਡੇ ਲਈ ਤਾਂ ਸਿੱਧੂ ਹੀ ਰੱਬ ਹੈ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਨੇ। ਸੁਣ ਕੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖ ਸਕਦੇ ਹੋ ਇਹ ਬਾਈ ਹੈਂਡੀਕੈਪਟ ਹੈ, ਇਸ ਦਾ ਐਕਸੀਡੈਂਟ ਹੋ ਗਿਆ ਸੀ, ਪਰ ਇਸ ਤੋਂ ਬਾਅਦ ਜਦੋਂ ਇਸ ਨੇ ਸਿੱਧੂ ਦੇ ਤਸਵੀਰਾਂ ਤੇ ਸਿੱਧੂ ਦੀਆਂ ਫੋਟੋਆਂ ਵੇਚਣੀਆਂ ਸ਼ੁਰੂ ਕੀਤੀਆਂ ਤਾਂ ਉਸ ਤੋਂ ਬਾਅਦ ਘਰ ਦੇ ਹਾਲਾਤ ਕੁਝ ਸਹੀ ਹੋ ਗਏ। ਕੀ ਕਹਿੰਦਾ ਇਹ ਬਾਈ, ਸੁਣ ਕੇ ਕਰਿਓ ਸ਼ੇਅਰ।
ਬਾਈ ਕੀ ਨਾਮ ਹੈ?
ਪਰਮਿੰਦਰ ਆ ਵੀਰੇ।
ਪਰਮਿੰਦਰ, ਕਿਹੜੀ ਜਗ੍ਹਾ ਤੋਂ ਹੈ ਬਾਈ?
ਵੀਰੇ ਜਗਰਾਉਂ ਪਿੰਡ ਸਦਮਾ ਖੁਰਦ ਤੋਂ।
ਅੱਛਾ, ਸਪੈਸ਼ਲ ਆ ਬਾਈ, ਤੁਰਿਆ ਨਹੀਂ ਜਾਂਦਾ ਫਿਰ ਵੀ ਦੇਖੋ ਹਨਾ ਆਏ ਹੋ ਤੁਸੀਂ ਇੰਨੀ ਦੂਰੋਂ।
ਵੀਰੇ ਮੇਰੇ ਮੇਰੇ ਤੇ ਬਹੁਤ ਵੱਡਾ ਅਹਿਸਾਨ ਆ ਮੇਰੇ ਤੇ ਵੀਰੇ ਦਾ।
ਅੱਛਾ, ਕਿਵੇਂ ਬਾਈ?
ਮੈਂ ਨਾ ਪਹਿਲਾਂ ਪੰਜਾਬੀ ਸਿੰਗਰ ਬਾਉਂਸਰ ਲੱਗਿਆ ਹੁੰਦਾ ਪੰਜਾਬੀ ਸਿੰਗਰਾਂ ਦਾ।
ਅੱਛਾ।
ਉਸ ਤੋਂ ਬਾਅਦ ਮੇਰੀ ਲੱਤ ਕੱਟੀ ਗਈ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਘਰ ਦਾ ਖਰਚਾ ਔਖਾ ਹੋ ਗਿਆ, ਮੈਂ ਟੀ-ਸ਼ਰਟਾਂ ਰੱਖ ਲਈਆਂ ਵੀਰੇ ਦੀ, ਮੂਸੇ ਵਾਲੇ ਦੀਆਂ।
ਅੱਛਾ।
ਜਦੋਂ ਰੱਖੀਆਂ ਤਾਂ ਗੱਡੀਆਂ ਦੀ ਬ੍ਰੇਕਾਂ ਲੱਗਣ ਲੱਗ ਗਈਆਂ। ਉਸ ਤੋਂ ਬਾਅਦ ਫਿਰ ਮੈਂ ਮੂਸੇ ਵਾਲੇ ਟੀ-ਸ਼ਰਟ ਵੇਚ ਵੇਚ ਕੇ ਗੱਡੀ ਲੈ ਲਈ ਵੀਰੇ।
ਅੱਛਾ ਅੱਛਾ ਅ, ਬਾਈ ਮਤਲਬ ਕਿਵੇਂ ਦੇਖਦੇ ਹੋ ਸਿੱਧੂ ਮੂਸੇਵਾਲੇ ਦੇ ਰੁਤਬੇ ਨੂੰ? ਤੁਸੀਂ ਦੱਸੀਆਂ ਗੱਲਾਂ ਵੀ, ਤੇ ਅੱਜ ਕਿੰਨਾ ਦੇਖਿਆ ਮਾਹੌਲ ਇਹ ਹਵੇਲੀ 'ਚ ਜਾ ਕੇ?
ਵੀਰੇ ਮੰਮੀ ਡੈਡੀ ਨੂੰ ਮਿਲਣ ਆਏ ਸੀ, ਉਹ ਤਾਂ ਮਿਲੇ ਨਹੀਂ ਯਾਰ।
ਅੱਛਾ।
ਹਾਂਜੀ।
ਸਿੱਧੂ ਨਾਲ ਵੀ ਗਏ ਸੀ ਤੁਸੀਂ ਐਜ਼ ਏ ਬਾਉਂਸਰ ਕਦੇ?
ਨਹੀਂ ਨਹੀਂ, ਉਹਦੇ ਨਾਲ ਨਹੀਂ ਗਏ।
ਅੱਛਾ, ਤੇ ਕਦੇ ਪਹਿਲਾਂ ਮਿਲੇ ਹੋ ਸਿੱਧੂ ਨੂੰ?
ਨਹੀਂ ਵੀਰੇ।
ਅੱਛਾ, ਕਦੇ ਨਹੀਂ ਮਿਲੇ। ਲੱਗਦਾ ਨਹੀਂ ਵੀ ਇੱਛਾ ਰਹਿ ਗਈ ਮਨ 'ਚ ਕਿਤੇ?
ਇੱਛਾ ਰਹਿ ਗਈ ਵੀਰੇ, ਰਹਿ ਗਈ ਰਹਿ ਗਈ।
ਹੈਂ? ਜਿਹੜੇ ਲੋਕ ਪਹਿਲਾਂ ਲੱਤਾਂ ਖਿੱਚਦੇ ਸੀ ਅੱਜ ਉਹ ਵੀ ਮਤਲਬ ਸਮਝਣ ਲੱਗ ਗਏ ਵੀ ਉਹ ਗੱਲਾਂ ਸੱਚ ਕਹਿੰਦਾ ਸੀ ਸਿੱਧੂ, ਹਨਾ?
ਹਾਂਜੀ ਹਾਂਜੀ ਵੀਰੇ।
ਕਿਵੇਂ ਲੱਗਦਾ?
ਵੀਰੇ ਇਹ ਬੰਦਾ ਦੁਨੀਆ ਤੇ ਰੱਬ ਬਣ ਕੇ ਆਇਆ। ਹਾਂਜੀ। ਕਈਆਂ ਦਾ ਮੇਰੇ ਵਰਗੇ ਭਰਾਵਾਂ ਦਾ ਰੁਜ਼ਗਾਰ ਚਲਾ ਗਿਆ, ਆਪ ਤਾਂ ਵਿਚਾਰਾ ਚਲੇ ਗਿਆ।
ਅੱਜ ਆਏ ਹੋ ਤਾਂ ਕਿਵੇਂ ਦਾ ਲੱਗਿਆ ਹਵੇਲੀ 'ਚ ਥਾਰ ਉਹ ਦੇਖ ਕੇ, ਸਟੈਚੂ ਨੂੰ ਦੇਖ ਕੇ?
ਬਹੁਤ ਦੁੱਖ ਹੋਇਆ ਵੀਰੇ।
ਹੈਂ?
ਜੇ ਵੀਰੇ ਨੂੰ ਮਿਲਣ ਆਉਂਦੇ ਤਾਂ ਬੜਾ ਵਧੀਆ ਹੋਣਾ ਸੀ, ਹੁਣ ਤਾਂ ਦੁੱਖ ਹੀ ਹੋਇਆ।